ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਆ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਜਿੰਨੇ ਸਾਨੂੰ ਮੰਨ ਲਓ YouTube ਤੇ ਪਿਆਰ ਕਰਦੇ ਆ, ਬਹੁਤ ਪਿਆਰ ਬਖਸ਼ਦੇ ਆ, ਬਹੁਤ ਪਿਆਰ ਵਧਾਉਂਦੇ ਆ ਕਈ ਵੀਰ।
ਜੀ। ਠੀਕ ਹੈ ਜੀ। ਜੀ। ਤੇ ਬਹੁਤ ਦਿਨਾਂ ਬਾਅਦ ਵੀਡੀਓ ਪਾਈ ਆ।
ਬਸ ਵੀਰਾਂ ਨੇ ਇਹ ਆ ਵੀ ਵੀਰ ਲੈ ਜਾਂਦੇ ਰਹੇ ਵਪਾਰੀ ਕਈ ਰਾਂ ਡੰਗਰ ਸਾਡੇ ਤੋਂ।
ਅੱਛਾ, ਮੈਨੂੰ ਲੱਗਦਾ ਖੜਦੇ ਹੀ ਵਪਾਰੀ ਤੁਹਾਡੇ ਕੋਲ।
ਹਾਂ, ਵਪਾਰੀ ਵੀ ਲੈ ਜਾਂਦੇ ਆ ਸਾਡੇ ਕੋਲ ਆਪ ਨਿੱਕੇ ਥਣਾਂ ਵਾਲਾ, ਲੱਤਾਂ ਮਾਰਨ ਵਾਲਾ, ਇਹ ਡੰਗਰ ਸਾਡੇ ਕੋਲ ਆਪ ਨਹੀਂ ਚੋਇਆ ਜਾਂਦਾ।
ਅੱਛਾ,
ਕਈ ਵਪਾਰੀ ਚੋ ਵੀ ਲੈਂਦੇ ਆ ਵੀਰ, ਉਹਨਾਂ ਨੂੰ ਤਜਰਬੇ ਆ ਪੁਰਾਣੇ।
ਠੀਕ ਹੈ। ਤੇ ਲਿਆਉਂਦੇ ਘਰਾਂ ਚੋਂ ਹੀ ਆ ਜੇ ਲੱਤਾਂ ਮਾਰਨ ਵਾਲਾ ਤੇ ਦੂਜਾ ਨਿੱਕੇ ਥਣਾਂ ਵਾਲਾ ਜੇ ਲਿਆਉਂਦੇ ਆ?
ਤੇ ਉਹ ਚਲੋ ਵੀਰ ਵੀਰ ਚੋ ਚਾ ਲੈਂਦੇ, ਸਾਡੇ ਕੋਲ ਨਹੀਂ ਚੋਈ ਜਾਂਦੀ। ਐਂ ਤੇ ਫੱਟੀ ਤੇ ਬਹਿ ਕੇ ਚੋਣ ਵਾਲਾ ਲਿਆਉਂਦੇ ਆ, ਜਿਹੜੀਆਂ ਸਕੂਨ ਨਾਲ ਫੱਟੀ ਤੇ ਬਹਿ ਕੇ ਤੇ ਉਹ ਲਿਆਉਂਦੇ ਆ।
ਠੀਕ ਹੈ। ਅੱਛਾ, ਐਡਰੈਸ ਦੱਸ ਦਿਓ ਜੀ।
ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ ਤੇ ਨਾਮ ਮੇਰਾ ਸੋਨੀ ਆ।
ਜੀ।
ਮੰਨ ਲਓ ਵੀ ਭਿੰਡਰ ਪਿੰਡ ਰਈਏ ਦੇ ਲਾਗੇ, ਰਈਆ, ਬਿਆਸ, ਬਾਬਾ ਕਾਲਾ ਸਾਹਿਬ ਆ।
ਜੀ।
ਅੰਮ੍ਰਿਤਸਰ ਤੋਂ ਪੈਂਤੀ ਤੀਹ ਪੈਂਤੀ ਕਿਲੋਮੀਟਰ ਮੇਨ ਰੋਡ ਹਾਈਵੇ ਲੱਗਦਾ ਅੰਮ੍ਰਿਤਸਰ ਤੋਂ ਜਲੰਧਰ ਵਾਲਾ।
ਠੀਕ ਹੈ ਜੀ।
ਤੇ ਮੁੱਲ ਆਪਾਂ ਉਹ ਕਰਨੇ ਆ, ਭੈਣ ਭਰਾ ਵੀਡੀਓ ਧਿਆਨ ਨਾਲ ਵੇਖ ਕੇ ਫੇਰ ਹੀ ਫੋਨ ਲਾਉਣ, ਕਿਉਂਕਿ ਕਿਸੇ ਨੂੰ ਵੀ ਫੋਨ ਧਿਆਨ ਨਾਲ ਵੀਡੀਓ ਵੇਖ ਕੇ ਲਾਇਆ ਕਰੋ।
ਜੀ। ਠੀਕ ਆ।
ਕਈਆਂ ਵੀਰਾਂ ਦੇ ਆਉਂਦੇ ਆ ਵੀ ਕਿਸੇ ਨੇ ਦੋ ਹਜ਼ਾਰ ਰੁਪਈਆ ਪਾ ਕੇ ਦੋ ਦਿਨ ਬਾਅਦ ਚ ਮੁੜਿਆ ਹੀ ਨਹੀਂ ਬੰਦਾ, ਤਿੰਨ ਹਜ਼ਾਰ ਪਾ ਕੇ, ਹਜ਼ਾਰ ਪਾ ਕੇ।
ਤੁਹਾਡੇ ਨਾਲ ਤਾਂ ਆਪ ਹੀ ਲੱਗਦਾ।
ਤੇ ਸਾਡੇ ਨਾਲ ਆਪ ਹੋਈ, ਹੁਣ ਕਰੀਏ ਕੀ? ਦੋ ਦੋ ਦਿਨ ਵੀਰ ਕਹਿੰਦੇ ਅੱਜ ਆ ਗਿਆ ਭਲਕੇ, ਤੇ ਬਾਅਦ ਚ ਫੇਰ ਘਰ ਦੇ ਨਹੀਂ ਮੰਨਦੇ।
ਠੀਕ ਹੈ।
ਪਹਿਲਾਂ ਘਰਦਿਆਂ ਨੂੰ ਵੀਡੀਓ ਵਿਖਾ ਲਿਆ ਕਰੋ, ਬੇਨਤੀ ਹੱਥ ਜੋੜ ਕੇ, ਕਿਉਂਕਿ ਸਾਨੂੰ ਨਹੀਂ ਪਤਾ ਮੰਨ ਲਾ ਵੀ ਉਹ ਹਜ਼ਾਰ ਰੁਪਈਆ ਪਾ ਕੇ ਜਾਂ ਦੋ ਹਜ਼ਾਰ ਪਾ ਕੇ ਤੇ ਬਾਅਦ ਚ ਸਲਾਹ ਕਰਕੇ, ਜਾਂ ਸਾਨੂੰ ਪਤਾ ਵਾ ਵੀ ਪੈਸੇ ਕਿੰਨੇ ਔਖੇ ਬਣਦੇ ਆ, ਵੀ ਇਸ ਟਾਈਮ ਠੰਡ 'ਚ ਜਾਣਾ ਵਾ।
ਠੀਕ ਹੈ। ਜੀ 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 ਜੀ।
ਤੇ ਬਾਕੀ ਜਿਹੜਾ ਕੰਮ ਅਮਰੀਕਾ 'ਚ ਚੱਲਣ ਡਿਆ ਵਾ ਤੇ ਪਿੰਡਾਂ 'ਚ ਮਜ਼ਾਕ ਨਾ ਉਡਾਓ, ਕਿਸੇ ਦਾ ਹੌਸਲਾ ਵਧਾਓ।
ਜੀ।
ਕੈਮਰੇਮੈਨਾਂ ਨੂੰ ਵੀ, ਰਿਪੋਰਟਰਾਂ ਨੂੰ ਵੀ ਬੇਨਤੀ ਆ ਵੀ ਜਦੋਂ ਅੱਗ ਲੱਗੀ ਹੋਵੇ ਨਾ ਘਰ ਕਿਸੇ ਦੇ ਤੇ ਸਵਾਦ ਨਹੀਂ ਲੈਣੇ ਚਾਹੀਦੇ।
ਜੀ।
ਇਸ ਕਰਕੇ ਬੇਨਤੀ ਇਹ ਆ ਵੀ ਸਵਾਦ ਜਦੋਂ ਬੰਦੇ ਦੇ ਵਿਪਤਾ ਪਈ ਹੋਵੇ ਨਾ ਤੇ ਉਹਨੂੰ ਸਵਾਲ ਪੁੱਛਦੇ ਹਰ ਕੋਈ ਚੰਗੇ ਵਾਸਤੇ ਹੀ ਕਰਦਾ ਵਾ।
ਜੀ।
ਇਸ ਕਰਕੇ ਸਵਾਲ ਪੁੱਠੇ ਸਿੱਧੇ ਨਾ ਕਰਿਆ ਕਰੋ। ਇਹ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਵੀਰ ਬਣ ਜਾਂਦੇ ਪੱਤਰਕਾਰ, ਉਹਨਾਂ ਦੇ ਘਰ ਇਹੋ ਜਿਹੀ ਵਿਪਤਾ ਨਹੀਂ ਪੈਂਦੀ ਕਿ ਪਤਾ ਨਹੀਂ ਉਹਨਾਂ ਦਾ ਕੀ ਹੋ ਜਾਂਦਾ ਏ।
ਜਾਂ ਤਾਂ ਅਗਲੇ ਦੀ ਮਦਦ ਕਰਨ ਜਾ ਕੇ ਲੱਖ ਦੋ ਲੱਖ ਰੁਪਈਆ ਦੇਣ ਵੀ ਭਾਈ ਤੂੰ ਵਾਪਸ ਆ ਗਿਆ ਲੈ ਮੇਰੇ ਵੱਲੋਂ ਤੈਨੂੰ ਆਹ ਮਦਦ ਹੀ
ਹਾਂ, ਜਾਂ ਹੁਣ ਪਿੰਡਾਂ ਥਾਵਾਂ ਤੇ ਸਾਨੂੰ ਵੀ ਪਤਾ, ਚਲੋ ਕੋਈ ਵੀ ਆ ਚੰਗਾ ਆਪਣੀ ਵੱਲੋਂ ਚੰਗਾ ਹੀ ਕਰਦਾ ਵਾ।
ਵੀ ਜਿਹੜੇ ਉਤੋਂ
ਬੇਨਤੀ ਇਹ ਆ ਵੀ ਐਵੇਂ ਸਵਾਦ ਨਾ ਲਓ, ਬੰਦਾ ਪਤਾ ਨਹੀਂ ਕਿਹੜਿਆਂ ਹਾਲਾਤਾਂ 'ਚ ਗਿਆ ਹੁੰਦਾ, ਕੀ ਕੀ ਹੋਇਆ ਹੁੰਦਾ ਉਹਦੇ ਨਾਲ, ਕੀ ਮਜਬੂਰੀ ਹੁੰਦੀ ਆ।
ਕੀ ਮਜਬੂਰੀ ਹੁੰਦੀ ਹੈ ਅਗਲੇ ਦੀ, ਕਿਉਂ ਜਾਂਦਾ ਅਗਲਾ।
ਤੇ ਚਲੋ ਇਹ ਆ ਵੀ ਸਾਂਭੋ ਆਪਣੇ ਆਪਣੇ ਪਿੰਡ ਨੂੰ, ਹੌਸਲਾ ਦਿਓ।
ਜੀ।
ਇਸ ਟਾਈਮ ਹੌਸਲਾ ਦੇਣ ਦੀ ਲੋੜ ਆ।
ਵੀ ਕੋਈ ਟੁੱਟ ਕੇ ਆਉਂਦਾ ਤੇ ਉਹਦਾ ਸਾਥ ਦਿਓ।
ਟੁੱਟ ਕੇ ਆਉਂਦਾ ਤੇ ਪਤਾ ਗੱਲ ਕੀ ਹੁੰਦੀ ਆ, ਇਸ ਟਾਈਮ ਜੇ ਆਪਾਂ ਨਾ ਕੋਈ ਬੰਦਾ ਮਰਦਾ ਹੋਵੇ ਨਾ ਤੇ ਉਹਨੂੰ ਆਖੀਦਾ ਤੂੰ ਤੇ ਮੰਨ ਲਾ ਲਿਆ ਤੈਨੂੰ ਤੇ ਆ ਬਿਮਾਰੀ ਲੱਗ ਗਈ, ਉਹਨੂੰ ਹੌਸਲਾ ਦਿਓ।
ਹੌਸਲਾ ਦਿੱਤਿਆਂ ਬਹੁਤ ਕੁਝ ਹੋ ਜਾਂਦਾ। ਜੇ ਕਿਸੇ ਨੂੰ ਕਹਿ ਦਈਏ ਨਾ ਮੈਂ ਤੇਰੇ ਨਾਲ ਆ, ਉਹਨੇ ਨਾ ਅਗਲਾ ਉੱਠ ਕੇ ਤੁਰ ਪੈਂਦਾ।
ਜੀ ਜੀ ਜੀ। ਬਿਲਕੁਲ।
ਤੇ ਇਹ ਕਰਕੇ ਬੇਨਤੀ ਆ, ਸਵਾਦ ਕਈ ਮਤਲਬ ਪਿੰਡਾਂ ਥਾਵਾਂ 'ਚ ਕਈ ਵੀਰ ਇਹ ਵੀ ਕਹਿੰਦੇ ਲੈ ਸਾਨੂੰ ਕਿਹੜਾ ਦੱਸ ਕੇ ਗਿਆ ਮੋੜ ਆਇਆ ਕਿ ਨਹੀਂ, ਹੱਸਦੇ ਆ।
ਜੀ, ਇਦਾਂ ਹੀ ਇਦਾਂ।
ਤੇ ਹੱਸੋ ਨਾ, ਕਿਸੇ ਨੇ ਮੰਨ ਲਾ ਵੀ ਪਤਾ ਨਹੀਂ ਕਿੱਦਾਂ ਪੈਸੇ ਲਾ ਗਏ ਆ। ਇਹ ਬੇਨਤੀ ਆ ਭੈਣ ਭਰਾਵਾਂ ਨੂੰ ਪਿੰਡਾਂ ਥਾਵਾਂ ਤੇ ਵੀ, ਚਲੋ ਜਿੰਨਾ ਵੀ ਹੋਇਆ ਧੱਕਾ ਹੋਇਆ, ਕੁਝ ਵੀ ਹੋਣ ਡਿਆ ਵਾ, ਬਹੁਤ ਚਾਲੀ ਪੰਜਾਹ ਲੱਖ ਰੁਪਈਆ ਬਹੁਤ ਸਾਰੀ ਜ਼ਿੰਦਗੀ ਲੰਘ ਜਾਂਦੀ ਆ ਕਈਆਂ ਬੰਦਿਆਂ ਦੀ, ਜ਼ਿੰਦਗੀ ਦੀ ਕਮਾਈ ਲੰਘ ਜਾਂਦੀ।
ਬਿਲਕੁਲ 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 ਬਿਲਕੁਲ। ਜ਼ਿੰਦਗੀ ਦੀ ਕਮਾਈ ਲਾ ਕੇ ਜਾਂਦਾ ਬੰਦਾ।
ਤੇ ਬੇਨਤੀ ਆ ਇਹ ਵੀ ਮਜ਼ਾਕ ਨਾ ਉਡਾਓ ਕਿਸੇ ਦਾ, ਵੀ ਜਿੰਨਾ ਕੁ ਬੋਲ ਸਕਦੇ ਆ ਓਨਾ ਕੁ ਮੰਨ ਲਓ ਵੀ ਗੱਲਾਂ ਤੇ ਬਹੁਤ ਹੁੰਦੀਆਂ ਵਾ, ਤੇ ਮੁੱਲ ਆਪਾਂ ਮੰਨ ਲਓ ਉਹ ਕਰਨੇ ਆ ਦੇਣ ਲੈਣ ਵਾਲੇ।
ਬਿਲਕੁਲ ਬਿਲਕੁਲ। ਨੰਬਰ ਬੋਲਤਾ ਵੀਰ ਜੀ।
ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਠੀਕ ਆ, ਪਹਿਲਾਂ ਵੈੜ ਦਿਖਾਉਣੀ ਆ ਕਿ ਕਿੱਦਾਂ ਜੀ?
ਵੈੜ ਦੇਖ ਲਓ ਜਾਂ ਮੰਨ ਲਓ ਝੋਟੀ ਦੇਖ ਲਓ।
ਝੋਟੀ ਦਿਖਾ ਦਿੰਦੇ ਪਹਿਲਾਂ। ਝੋਟੀ ਦਾ ਭਾਜੀ ਕਿੰਨਵਾਂ ਸੂਆ?
ਭਾਜੀ ਤੀਜੇ ਸੂਏ ਸੂਣੀ ਆ।
ਤੀਜੇ ਸੂਏ।
ਹਾਂਜੀ,
ਠੀਕ ਆ। ਤੇ ਦਿਨ ਕਿੰਨੇ ਕੁ ਲੈ ਜੂਗੀ ਇਹ?
ਦਿਨ ਘਰ ਵਾਲਿਆਂ ਨੇ ਕਿਹਾ ਸੀ ਵੀਹ ਦਿਨ, ਮੈਂ ਵੀਹ ਨਹੀਂ ਕਹਿੰਦਾ, ਮਹੀਨਾ ਝੋਟੀ ਲੈ ਜੂਗੀ।
ਵੀਹ ਦਿਨ। ਠੀਕ ਆ।
ਮਹੀਨੇ ਤੋਂ ਪਹਿਲਾਂ ਵੀ ਸੂ ਸਕਦੀ ਤੇ ਮਹੀਨੇ ਤੋਂ ਦੋ ਚਾਰ ਦਿਨ ਉੱਤੇ ਵੀ ਲੈ ਸਕਦੀ, ਪੰਜ ਦਿਨ ਵੀ ਲੈ ਸਕਦੀ।
ਠੀਕ ਆ।
ਕੁਛ ਚੀਜ਼ਾਂ ਰੱਬ ਦੇ ਹੱਥ ਵੱਸ ਹੁੰਦੀਆਂ।
ਵੀ ਤੁਸੀਂ ਅਗਲੇ ਅਗਲੇ ਨੇ ਤੁਹਾਨੂੰ ਜੋ ਦੱਸਿਆ ਤੁਸੀਂ ਉਹ ਅੱਗੇ ਦੱਸਦਾ
ਅਸੀਂ ਜੋ ਦੱਸਿਆ ਅਗਲੇ ਨੇ ਉਹ ਅਸੀਂ ਦੱਸਣ ਡਏ ਆ, ਕਿਉਂਕਿ ਅਗਲੇ ਕਈ ਵਾਰਾਂ ਪੰਜਾਂ ਸੱਤਾਂ ਦਿਨਾਂ ਦਾ ਇੱਧਰ ਉੱਧਰ ਹੋ ਜਾਂਦਾ।
ਜੀ। ਬਿਲਕੁਲ।
ਤੇ ਅਗਲੇ ਨੇ ਇਹ ਗਰੰਟੀ ਦਿੱਤੀ ਆ ਵੀ ਜੇ ਵੀਹਾਂ ਦਿਨਾਂ ਤੋਂ ਜਾਂ ਮਹੀਨੇ ਤੋਂ, ਮੈਂ ਕਿਹਾ ਮਹੀਨਾ ਮੰਨ ਲਾ ਮੈਂ, ਉਹ ਤੇ ਵੀਹ ਦਿਨਾਂ ਦਾ ਮਹੀਨੇ ਤੋਂ ਮੱਧ ਵੱਧ ਹੋਇਆ ਤੇ ਮੈਨੂੰ ਮੰਨ ਲਾ ਆ ਕੇ ਪੁੱਛ ਲਈ।
ਠੀਕ ਆ।
ਤੇ ਆਪਾਂ ਮਹੀਨਾ ਨਹੀਂ, ਆਪਾਂ ਪੰਜ ਦਿਨ ਹੋਰ ਉੱਤੇ ਕਹਿ ਦਿੰਦੇ ਹਾਂ, ਜਾਂ ਦਸ ਮੰਨ ਲਏ ਜਾਂ ਪੰਜ, ਕਈ ਵਾਰਾਂ ਦਿਨ ਇੱਧਰ ਉੱਧਰ, ਤੇ ਦਿਨ ਅੱਗੇ ਜਿਹੜੇ ਆਉਣ ਡਏ ਆ ਉਹ ਖਿੱਚਾ ਧੂਈ ਵਾਲੇ ਆ।
ਦਸ ਹੀ ਮੰਨ ਲਏ ਅਗਲਾ। ਜਿੱਥੇ ਇਹਨੇ ਸੂਣਾ ਵਾ ਉਹ
ਮੁੱਲ ਆਪਾਂ ਹਾਂ ਨਾ ਹੀ ਜਿਹੜਾ ਕਰਨਾ ਨਾ, ਪੈਂਹਠ ਮੰਗ ਲਾਂ, ਬਾਹਠ ਮੰਗ ਲਾਂ, ਸੱਠ ਹਜ਼ਾਰ ਦੀ ਦੇਣੀ ਆ, ਸੱਠ ਦੀ ਦੇਣੀ ਆ।
ਸੱਠ ਹਜ਼ਾਰ ਦੀ ਦੇ ਦੇਣੀ।
ਵੀਰ ਫੋਨ ਮੰਨ ਲਾ ਉਹੀ ਕਰੇ ਵੀਡੀਓ ਸੁਣ ਕੇ, ਤੇ ਵੱਛੀ ਆਪਾਂ ਸੈਂਤੀ ਹਜ਼ਾਰ ਦੀ ਦੇਣੀ ਆ, ਉਹ ਦਸਾਂ ਦਿਨਾਂ ਦੀ ਕੱਚੀ ਆ।
ਠੀਕ ਆ। ਠੀਕ ਆ। ਮੁੱਲ ਮੁੱਲ ਪਹਿਲਾਂ ਹੀ ਦੱਸ ਦੇਣੇ।
ਮੁੱਲ ਮੈਂ ਪਹਿਲਾਂ ਦੱਸਤੇ ਆ ਵੀ ਵੀਰ ਕਈ ਨਾ ਵੇਂਦੇ ਰਹਿੰਦੇ ਆ, ਵੀਡੀਓ ਵੇਖ ਲਿਓ ਧਿਆਨ ਨਾਲ, ਫੇਰ ਫੋਨ ਲਾ ਲਿਓ।
ਠੀਕ ਆ।
ਮੁੱਲ ਉਹ ਦੱਸਦੇ ਆ ਭਾਵੇਂ ਪੈਂਹਠ ਤੇ ਹਾਂ ਤਿਆਰ ਹੋਈ ਹੋਵੇ ਸੱਤਰ ਹਜ਼ਾਰ ਦੀ ਹੈਗੀ। ਮੈਂ ਜ਼ਿਆਦਾ ਨਹੀਂ ਕਹਿੰਦਾ ਵੀ ਇਹ ਅੱਸੀ ਦੀ ਵਿਕ ਜੂ, ਇਹ ਨੱਬੇ ਦੀ ਵਿਕ ਜੂਗੀ, ਜਿੱਡਾ ਕੁ ਕੱਦ ਆ, ਜਦੋਂ ਸਮਾਂ ਆ ਜਾਣਾ।
ਜੀ ਜੀ ਜੀ। ਠੀਕ ਆ। ਬਿਲਕੁਲ।
ਤੇ
ਦੁੱਧ ਇਹ ਇੰਨਾ ਕੁ ਦੁੱਧ ਹੀ ਦੇ ਦੇਣਾ ਨੇ ਜੇ ਰੱਖਣ ਨੂੰ ਕਿਸੇ ਨੇ।
ਐਵੇਂ ਮੈਂ ਆਖੀ ਜਾਵਾਂ ਮੈਂ ਉਹ ਪਾ ਦੇਣਾ, ਜੇ ਪੰਜ ਲੀਟਰ ਤੇਲ ਲਿਆਂਦਾ ਹੋਵੇ ਨਾ ਜਾਂ ਪੰਜ ਲੀਟਰ ਕੈਲਸ਼ੀਅਮ ਤੇ ਨਾਲ ਚੌਕਰ ਪਾਈ ਆ ਤੇ ਮੁੱਕਦਾ ਨਹੀਂ।
ਮੁੱਕਦਾ ਨਹੀਂ, ਮਹੀਨੇ 'ਚ ਨਹੀਂ ਮੁੱਕਣਾ ਉਹ।
ਦੋ ਬੋਰੇ ਚਾਰ ਦੇ ਨਾ ਨਹੀਂ ਮਹੀਨੇ 'ਚ ਨਹੀਂ ਮੁੱਕਦਾ, ਦੋ ਬੋਰੇ ਵੀ ਚਾਰ ਦੀਏ ਨਾ, ਸੱਤ ਸੌ ਰੁਪਈਏ ਦਾ ਉਹ ਆ, ਚੌਦਾਂ ਸੌ ਦਾ ਮੰਨ ਲਓ ਵੀ ਉਹ ਹੋ ਗਿਆ, ਤੇ ਛੇ ਸੱਤ ਸੌ ਦਾ ਹੀ ਤੇਲ ਆ।
ਠੀਕ ਆ।
ਪੱਠਿਆਂ ਦਾ ਤਾਂ ਕੋਈ ਵੀ ਨਹੀਂ ਖਰਚਾ ਲਾਉਂਦਾ। ਹਾਂ, ਤੂੜੀ ਪਈ।
ਬਿਲਕੁਲ ਬਿਲਕੁਲ। ਤੂੜੀ ਪਈ ਅੰਦਰ,
ਮੰਨ ਲਓ ਵੀ ਜੇ ਇਹੋ ਵੀਡੀਓ ਪਾਵਾਂਗੇ ਅਗਲੀ ਮਹੀਨੇ ਬਾਅਦ ਹੀ ਜਦੋਂ ਤਿਆਰ ਹੋਈ ਦੀ, ਜੇ ਵਿਕ ਜੂ ਠੀਕ ਆ, ਨਹੀਂ ਤਾਂ ਤਿਆਰ ਹੋਈ ਦੀ ਪਊ।
ਤਿਆਰ ਹੋਈ ਦੀ ਪਊਗੀ।
ਹਾਂ, ਤੇ
ਤੇ ਲੈ ਮੈਨੂੰ ਲੱਗਦਾ ਵਪਾਰੀ ਨਹੀਂ ਜਾਣੀ ਹੈ।
ਚਲੋ ਜੋ ਵੀ ਆਪਾਂ ਸੱਠ ਹਜ਼ਾਰ ਦੀ ਦੇਣੀ ਆ, ਮੰਨ ਲਓ ਮੁੱਲ ਆਪਾਂ ਪਹਿਲਾਂ ਦੱਸਤਾ ਵਾ, ਵੀਰ ਉਹੀ ਫੋਨ ਲਾਵੇ ਜਿਹਨੂੰ ਠੀਕ ਲੱਗੇ।
ਦੇਣੀ ਸੱਠ ਹਜ਼ਾਰ ਦੀ ਹੈ। ਆ ਜਾਓ। ਠੀਕ ਹੈ, ਹਾਂਜੀ ਹਾਂਜੀ।
ਤੇ ਕਈ ਵਾਰ ਨਜ਼ਰਾਂ ਦਾ ਵਹਿਮ ਕਰਦੇ ਹੁੰਦੇ ਆ, ਤੇ ਇਹਨੂੰ ਨਜ਼ਰ ਲੱਗਣ ਦਾ ਵੀ ਕੋਈ ਵਹਿਮ ਨਹੀਂ ਵਿਚਾਰੀ ਨੂੰ, ਨਾ ਕਿਸੇ ਨੇ ਸਿੰਗ ਫਸਾਉਣਾ ਕਿਸੇ ਨਾਲ।
ਸਿੰਘ ਦੀ ਕੁਆਲਿਟੀ ਵੇਖਿਆ, ਸਿੰਘ ਵੀ ਨਹੀਂ ਫਸਣਾ। ਇਹਨੂੰ ਮੀਣੀ ਕਹੀਏ, ਢਾਲੀ ਕਹੀਏ, ਇਹ ਪਤਾ ਨਹੀਂ ਕੀ ਕਹਿਣਾ ਇਹਨੂੰ।
ਇਹਦਾ ਕੋਈ ਵੱਖਰਾ ਨਾਂ ਰੱਖ ਦਾਂਗੇ,
ਤਿੱਖੇ ਸਿੰਗ ਆ, ਪਛਾਣ ਹੋਈਆਂ ਦੋਵੇਂ ਸਿੰਗ, ਤੇ ਵੱਡੇ ਸਿੰਗਾਂ ਵਾਲੀਆਂ ਦੁੱਧ ਵੀ ਚੰਗਾ ਦਿੰਦੀਆਂ।
ਪਛਾਣ ਹੋਈਆਂ ਨਾ ਨੇ ਵਿਚਾਰੀ ਨੇ ਭਿੜਨਾ ਕਿਸੇ ਨਾਲ। ਹਾਂ,
ਆਹ ਵੇਖੋ ਥਣ ਦੀ ਕੁਆਲਿਟੀ ਵੇਖ ਲਓ, ਚਾਰੇ ਥਣ ਇੱਕੋ ਜਿਹੇ ਆ ਜੀ। ਦੋਵਾਂ ਬੰਨਿਓ ਤੁਹਾਨੂੰ ਦਿਖਾ ਦਿੰਨੇ ਆ, ਥਣ ਦੋਵਾਂ ਬੰਨਿਓ ਵੇਖ ਲਓ, ਚਾਰੇ ਥਣ ਇੱਕੋ ਜਿਹੇ ਆ।
ਘਰ ਵਾਲਾ ਤੇ ਆਂਦਾ ਸੀ ਬਾਰਾਂ ਲੀਟਰ ਚੋਇਆ ਵਾ, ਤੇ ਮੈਂ ਨਹੀਂ ਉਹ ਬਾਰਾਂ ਬੂਰਾ ਕਹਿੰਦਾ।
ਤੋਰ ਮਾੜੀ ਜੀ ਤੋਰ ਦੇ। ਅੱਛਾ ਠੀਕ ਆ।
ਹਾਂ, ਜੇ ਸੇਵਾ ਆਪਣੇ ਘਰੇ ਰਹਿ ਗਈ ਤੇ ਫੇਰ ਆਪਾਂ ਦਸ ਲੀਟਰ ਦਵਾਂਗੇ ਚਵਾ ਕੇ ਆਪਾਂ ਬਾਰਾਂ ਹੈ।
ਹਾਂ ਹੈ ਬਿਲਕੁਲ ਹੈ, ਠੰਡੀ ਧੀਰੀ ਹੈ।
ਠੰਡੀ ਠੰਡੀ
ਠੀਕ ਆ ਜੀ। ਆਹ ਵੇਖ ਲਓ ਵੀ ਜਿੱਦਾਂ ਮਰਜ਼ੀ ਬਾਜ਼ਾਰ ਦੇ ਵਿੱਚ ਹੀ ਖਲੋਤੀ ਆ ਇੱਕ ਹਿਸਾਬ ਦੀ, ਤੇ ਸੋਹਣੀ ਆ। ਐਨੂੰ ਮੂੰਹ ਘੁਮਾਇਓ ਇਹਦਾ ਭਾਜੀ, ਮੱਥਾ ਚਿੱਟਾ ਜੇ, ਜਰਸੀ ਵਰਗਾ ਮੂੰਹ।
ਜਰਸ ਜਰਸੀ ਵਾਲਾ ਮੂੰਹ ਹੀ ਵੇਖ ਲੋ, ਨਿਗਾਹ ਜਾ।
ਹਾਂਜੀ, ਮੂੰਹ ਨਿੱਕਾ ਜਿਹਾ ਇਹਦਾ।
ਹਾਂ, ਮੂੰਹ ਨਿਗਾਹ ਜਾ, ਮੱਥਾ ਚੌੜਾ,
ਆਹ ਵੇਖੋ ਮੂੰਹ ਨਿੱਕਾ ਜਿਹਾ, ਮੱਥਾ ਚੌੜਾ, ਤੇ ਸਿੰਗ ਵੀ ਸੋਹਣੇ ਲੱਗੇ, ਸਿੰਗ ਲੱਗੇ ਪਛਾਣ ਹੁੰਦੇ ਸਿੱਧੇ।
ਪਛਾਣ ਨੂੰ ਲੱਗੇ ਆ।
ਜੀ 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 ਜੀ।
ਇਹ ਆਈਡੀਆ ਲਾ ਲਿਓ ਹੁਣ।
ਜਿੱਦਾਂ ਤੋਰੀਆਂ ਨਹੀਂ ਹੁੰਦੀਆਂ, ਅੱਲਾਂ ਤੋਰੀਆਂ ਜਿਹੜੀਆਂ ਕਹਿ ਦਿੰਦੇ ਆ, ਉਹ ਲੌਕੀ ਵਰਗੇ ਸਿੰਗ ਜੇ ਤੇ ਪਛਾਣ।
ਲੌਕੀ ਲੌਕੀ
ਘਮਾਈ ਇੱਕ ਵਾਰ ਮੂੰਹ ਦਿਖਾਈਏ ਫੇਰ ਵੀਰ ਇਹਦਾ। ਆਹ ਵੇ ਮੂੰਹ ਵਿਖਾਓ, ਮੂੰਹ ਵੇਖੋ ਕਿੱਡਾ ਸੋਹਣਾ। ਇੱਧਰ ਨੂੰ ਕਰੀ ਮੜਾ, ਇੱਥੇ ਫੜ ਮੂੰਹ ਇਹਦਾ, ਫੜ ਲਾ ਮੜ ਲਾਗੋਂ। ਆ ਠਾਹ ਨੂੰ ਕਰੀ ਇਹਦਾ ਰਸਾ। ਆਹ ਵੇਖੋ ਇੱਕ ਨਾ ਮੂੰਹ ਵੇਖੋ ਕਿੱਡਾ ਸੋਹਣੀ ਲੱਗਦੀ ਆ ਜੀ, ਫੱਬਦੀ ਪੂਰੀ। ਸਿੰਗ ਪਤਾ ਨਹੀਂ ਦਿਖਣੇ ਕਿ ਨਹੀਂ, ਦਿਖਦੇ ਹੋਣੇ ਕਿ ਨਹੀਂ ਵੀਡੀਓ 'ਚ ਸਿੰਗ।
ਨੇ ਦਹਣ ਦਹਣਗੇ ਦਹਣ,
ਆਹ ਵੇਖੋ ਜੀ, ਤੋਰੀਆਂ ਵਰਗੇ ਸਿੰਗ ਪਛਾਣ ਨੂੰ, ਦੋਵੇਂ ਦੋਵੇਂ ਸਿੰਗ ਇੱਕੋ ਜਿਹੇ ਜੇ, ਕੋਈ ਛੋਟਾ ਨਹੀਂਗਾ।
ਦੋਵੇਂ ਇੱਕੋ ਜਿਹੇ ਆ।
ਸਿੰਗ ਉਹਦੇ ਮੂੰਹ ਨਾਲ ਫੱਬਦੇ ਵੇਖੋ ਕਿੰਨੇ ਆ।
ਨਾ ਤੇ ਵਿਚਾਰੇ, ਹਾਂ, ਇਹਨੇ ਵਿਚਾਰੀ ਨੇ ਨਾ ਤੇ ਕਿਸੇ ਨਾਲ ਸਿੰਗ ਫਸਾਉਣਾ।
ਬਿਲਕੁਲ ਬਿਲਕੁਲ। ਬਾਕੀ ਥਣ ਵੀ ਚੰਗੇ ਸੋਹਣੇ ਲੱਗੇ ਆ ਜੀ। ਚੌੜੀ ਚਾੜੀ ਪਿੱਠ ਪੁੜੇ ਦੀ ਚੰਗੀ ਆ,
ਜਿੰਨੀ ਹੈਗੀ ਆ ਵੀਰ ਕੈਮ ਆਏ।
ਲਿੱਸੀ ਥੋੜਾ ਕਿਹਾ ਮੈਂ ਵੀਰ,
ਨਹੀਂ ਨਹੀਂ, ਮੈਂ ਚੌੜੀ ਦਾ ਮੈਂ ਕਿਹਾ ਨਾਲ ਦੱਸਦਾ ਨਾ।
ਘੱਟਾ ਡਾਤਾ ਨਾਲੇ ਤੁਰਦੀ ਨੇ। ਸੋਹਣੀ ਸੁਨੱਖੀ ਆ ਜੀ। ਦੁੱਧ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਵੀਰੇ ਘਰ ਵਾਲੇ ਤੇ ਆਂਦੇ ਸੀ ਵੀ ਬਾਰਾਂ ਲੀਟਰ ਚਵਾਇਆ ਵਾ, ਆਪਾਂ ਬਾਰਾਂ ਪੂਰਾ ਨਹੀਂ ਕਹਿੰਦੇ, ਆਪਾਂ ਦਸ ਲੀਟਰ ਦਾ ਇਹ ਆ ਵੀ ਦਸ ਲੀਟਰ ਚਵਾਈ, ਉਹ ਦਸ ਤੋਂ ਘੱਟ ਕੀ ਚਵਾਊ।
ਅੱਛਾ ਠੀਕ ਆ, ਠੀਕ। ਥਣ ਥੁਣ ਓਕੇ ਆ ਨਾ?
ਥਾਣ ਥੁਣ ਓਕੇ ਆ ਵੀਰੇ।
ਆਹ ਵੇਖੋ ਥਣ ਇੱਕ ਵਾਰ ਫੇਰ ਵੇਖ ਲਓ, ਸੋਹਣੇ ਚਾਰੇ ਥਣ ਇੱਕੋ ਜਿਹੇ ਜੀ। ਬਾਕੀ ਫੇਸ ਵੀ ਸੋਹਣਾ।
ਤੇ ਮੰਨ ਲਓ ਤੁਰ ਪਈ ਆ, ਅੱਗੇ ਪਾਸੋਂ ਲਾਇਆ ਵਾ, ਤੇ ਇਹ ਨਹੀਂ ਆ ਵੀ ਇੱਕ ਲੱਥਣ ਡਈ ਆ, ਇਹ ਨਹੀਂ ਆ ਵੀ ਦਿਨੋਂ ਦਿਨ ਲੱਥੂਗੀ।
ਹਾਂਜੀ, ਲੱਥਣ ਡਈ ਆ ਥੋੜੀ ਥੋੜੀ। ਠੀਕ ਆ।
ਹਾਂ, ਤੇ
ਤੇ ਸੱਠ ਹਜ਼ਾਰ ਚੋਂ ਕਰੋਗੇ ਥੋੜੀ ਬੋੜੀ?
ਵੀਰੇ ਨਹੀਂ, ਮੈਂ ਨਾ ਵੀ ਆਪਾਂ ਮੁੱਲ ਹੀ ਉਹ ਰੱਖਤਾ।
ਪੰਜ ਸੌ ਕਰ ਦੀ।
ਪੰਜ ਸੌ ਵੀਰੇ ਕਰਨੀ ਆ, ਫੇਰ ਵੀਰ ਭਿੜੇ ਨਾ, ਬਸ ਪੰਜ ਸੌ ਹੀ ਕਰਨੀ ਆ, ਸੱਠ ਹਜ਼ਾਰ ਚੋਂ ਪੰਜ ਸੌ ਛੋੜ।
ਇਹ ਤੇ ਮੇ- ਮੇਰੇ ਆਈਡੀਏ ਨਾਲ ਵਪਾਰੀ ਨੇ ਵੀਰ ਨੇ ਲੈ ਜਾਣੀ।
ਇਹ ਵੀਰੇ ਵਪਾਰੀ ਲੈ ਜੇ, ਇਹ ਐਫ ਡੀ ਆ।
ਜੀ
ਮੰਨ ਲਓ ਦੋ ਤਿੰਨ ਹਜ਼ਾਰ ਦਾ ਖਰਚਾ ਵਾ, ਪੱਠਿਆਂ ਪੁੱਠਿਆਂ ਦਾ ਨਹੀਂ ਆਪਾਂ ਗਿਣਦੇ ਹੁੰਦੇ। ਜੇ ਡੰਗਰ ਆ, ਜੇ ਸਾਰੇ ਖਰਚੇ ਪਾ ਜਾਈਏ ਨਾ, ਫੇਰ ਵਪਾਰ ਨਹੀਂ ਚੱਲਦਾ, ਨਾ ਬਚਦਾ ਹੀ ਆ, ਫੇਰ ਦੁੱਧ ਚੋਂ ਵੀ ਨਹੀਂ ਬਚਦਾ ਕੱਖ।
ਜੀ ਜੀ ਇਦਾਂ ਹੀ ਇਦਾਂ ਹੀ ਇਦਾਂ।
ਜੇ ਆਪਾਂ ਸਾਰੀਆਂ ਮਿਹਨਤਾਂ ਮੂਹਨਤਾਂ ਪਾਉਣ ਲੱਗ ਗਈਆਂ ਨਾ ਲੇਬਰਾਂ, ਫੇਰ ਔਖਾ ਕੰਮ।
ਠੀਕ ਠੀਕ ਠੀਕ। ਹਾਂਜੀ ਹਾਂਜੀ।
ਤੇ ਪੱਠਿਆਂ ਨਹੀਂ ਗਿਣਦੇ ਆਪਾਂ, ਤੇ ਜਿੰਨੀ ਕੁ ਹੈਗੀ ਆ ਫੋਨ ਉਹੀ ਲਾਵੇ ਭਰਾ ਮੇਰਾ।
ਜੀ। ਸ਼ਰੀਫ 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 ਪੂਰੀ ਹੈ। ਵੇਖੋ ਜੀ।
ਚੰਗੀ ਆ, ਜਿੰਨੀ ਵੀ ਹੈਗੀ ਚੰਗੀ ਆ।
ਠੀਕ ਹੈ।
ਹਾਂ,
ਤੇ ਹੁਣ ਦਿਖਾਈਏ ਵੈੜ।
ਵੈੜ ਦਾ ਆਪਾਂ ਸੈਂਤੀ ਹਜ਼ਾਰ, ਦੂਜਾ ਸੂਆ।
ਹਾਂ ਨਹੀਂ ਤੋਰ ਦੇ।
ਹਾਂ ਹਾਂ ਨਹੀਂ,
ਦਿਨ ਕਿੰਨੇ ਖੜਦੀ ਹੈ?
ਦਿਨ ਲੈ ਜੇ ਦਸ, ਦਿਨ ਲੈ ਜੇ ਅੱਠ, ਠੀਕ ਆ। ਤੇ ਘਰ ਵਾਲਿਆਂ ਇਹਦਾ ਮੰਨ ਲਓ ਤੇਰਾਂ ਚੌਦਾਂ ਲੀਟਰ ਕਿਹਾ, ਤੇ ਹਾਂ ਇਹ ਇੰਨਾ ਕੁ ਚਵਾ ਜੂਗੀ ਜੀ। ਤੇ ਦੁੱਧ ਹੋਊਗਾ ਕਰਮਾਂ ਵਾਲੀ ਦਾ ਚਿੱਟਾ,
ਜਰਸੀ ਆ।
ਜਰਸੀ ਆ।
ਫੇਸ ਵੇਖੋ ਜਰਸੀ ਆ ਜਾਓ ਇੱਕ ਵਾਰ ਬਾਹਰ ਕੱਢ ਕੇ ਦਿਖਾਉਂਦੇ ਆ ਤੁਹਾਨੂੰ ਜਰਸੀ ਦਾ ਫੇਸ। ਸੋਹਣੀ ਸੁਨੱਖੀ ਵੱਲੋਂ ਕੋਈ ਕਸਰ ਨਹੀਂ ਗੀ, ਕਾਇਮ ਆ, ਕਿਸੇ ਬੰਨਿਓ ਲਿੱਸੀ ਨਹੀਂ ਗੀ। ਫੇਸ ਵੀ ਚੰਗਾ, ਚੌੜੀ ਆ ਜੀ ਇਹ ਵੀ। ਪਿੱਠ ਪੁੜੇ ਥਾਣ ਬੜੇ ਸੋਹਣੇ ਲੱਗੇ, ਚਾਰੇ ਥਾਣ ਇੱਕੋ ਜਿਹੇ ਆ। ਬਣੂਗੀ ਚੰਗੀ ਉਦਾਂ। ਲੇਵੇ ਢਿੱਲਾਂ ਢੁੱਲਾਂ ਚੰਗੀਆਂ, ਅਜੇ ਲੱਥਣ ਡਈ ਹੌਲੀ ਹੌਲੀ।
ਕਰਮਾਂ ਵਾਲੀ ਨੂੰ ਪੱਠਿਆਂ ਤੋਂ ਸਾਈਡ ਤੇ ਬੰਨਣਾ ਪੈਂਦਾ ਵਾ।
ਅੱਛਾ, ਪੱਠੇ ਜ਼ਿਆਦੇ ਖਾਂਦੀ ਹੈ।
ਤੂੜੀ ਵੀ ਭਾਵੇਂ ਪਈ ਹੋਵੇ, ਤੂੜੀ ਵੀ ਖਾਈ ਜਾਣੀ ਆ।
ਠੀਕ ਹੈ
ਪਹਿਲਾਂ ਜਿੱਦਾਂ ਨਹੀਂ ਆਈ ਹੁੰਦੀ ਕਿਸੇ ਨੇ, ਮਤਲਬ ਤੂੜੀ ਵੀ ਨਹੀਂ ਵਿਚਾਰੀ ਨੂੰ ਪਾਈ, ਇਹ ਕਈ ਵਾਰਾਂ ਇਦਾਂ ਹੋ ਜਾਂਦਾ।
ਜੀ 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 ਜੀ। ਹਾਂਜੀ, ਠੰਡੀ ਠੁੰਡੀ ਆ ਗਏ।
ਹਾਂ, ਤੇ ਬਾਕੀ ਇਹ ਠੰਡੀ ਆ,
ਆ ਵੇਖੋ ਠੰਡੀ ਧੀਰੀ ਆ।
ਠੰਡੀ ਆ, ਹੈ ਹੀ ਕੋਈ ਨਹੀਂ, ਗੱਲ ਹੀ ਨਹੀਂ। ਤੇ ਬਾਕੀ ਥਣ ਥੁਣ ਹੱਥ ਦੀ ਮਤਲਬ ਮੁੱਠੀ ਦੀ ਚਵਾਈ ਵਾਲਾ ਲੱਗਾ।
ਜਾਣ ਦੋ, ਲੈ ਜਾਓ। ਇੱਥੋਂ ਕਿ ਇੱਕ ਨਾ ਘਮਾਈ, ਬੂਥੀ ਚੰਗੀ ਤਰ੍ਹਾਂ ਦਿਖ ਜਾਂਦੀ ਇੱਥੋਂ ਘਮਾਈ। ਆ ਵੇਖੋ ਗੇੜਾ ਕਢਾ ਦੋ।
ਆ ਵੇਖੋ, ਆ ਬੋਦੀ ਆ, ਵੇਖੋ ਬੋਦੀ ਜਿੰਨਾ ਵੇਖੋ ਨਵਾਈ ਨੂੰ ਹੋਈ ਹੁੰਦੀ ਨਾ, ਫੇਰ ਗੱਲ ਹੀ ਹੋਰ ਹੋਣੀ।
ਬੋਦੀ ਵਾਲੀ ਸੋਹਣੀ ਵੇਖੋ ਕਿੰਨੀ ਆ ਜੀ। ਹੂੰ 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 ਹੂੰ।
ਫਿਰ ਜਿੱਦਾਂ ਕੱਪੜਾ ਨਹੀਂ ਆ ਪ੍ਰੈਸ ਮਾਰੀ ਦੀ, ਉਹ ਕੰਮ ਹੋ ਜਾਂਦਾ।
ਹਾਂਜੀ, ਜਾਣ ਦੋ, ਲੈ ਜਾਓ। ਥਾਣ ਸੋਹਣੇ ਲੱਗੇ ਆ, ਚਾਰੇ ਥਾਣ ਇੱਕੋ ਜੇ। ਆਹ ਟਰੈਕਟਰ ਵੀ ਸੇਲ ਕਰਨਾ ਵੀਰ ਨੇ, ਇਹਦੇ ਬਾਰੇ ਵੀ ਲੈਨੇ ਆ ਜਾਣਕਾਰੀ। ਦੋ ਪਸ਼ੂ ਇੱਕ ਟਰੈਕਟਰ। ਮੁੱਲ ਇਹਦਾ ਸੈਂਤੀ ਹਜ਼ਾਰ, ਛੋੜ
ਸੈਂਤੀ ਹਜ਼ਾਰ ਵੀਰ, ਛੋੜ ਮੌਕੇ ਤੇ
ਆਪਣੇ ਹਿਸਾਬ ਨਾਲ ਹੀ।
ਆਪਣੇ ਹਿਸਾਬ ਨਾਲ। ਕੋਈ ਇਹਦੇ ਚ ਜ਼ਿਆਦਾ ਵੱਡੀ ਕਮਾਈ ਨਹੀਂ ਆ। ਮੈਂ ਆਖਾਂ ਵੀ ਆਚੋਂ ਦਸ ਨਿਕਲ ਜਾਣਾ ਜਾਂ ਪੰਜ ਨਿਕਲ ਜਾਣਾ, ਉਹ ਮੰਨ ਲਓ ਗੱਲ ਨਹੀਂ ਹੈਗੀ।
ਜੀ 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 ਜੀ। ਹੁਣ ਤੇ ਜਾਨਵਰ ਦੇ ਵਿੱਚੋਂ ਕਮਾਈ ਬਸ ਥੋੜੀ ਥੋੜੀ ਰਹਿ ਗਈ ਆ।
ਦੋ ਤਿੰਨ ਹਜ਼ਾਰ ਆ, ਕੋਈ ਕਰਮ ਵਾਲਾ ਵਪਾਰੀ ਆ ਜਿਹੜਾ ਪੰਜ ਹਜ਼ਾਰ ਬਚਾ ਜਾਂਦਾ ਉਹ,
ਸੰਭਾਲ ਕੇ ਜਾਨਵਰ ਸੰਭਾਲ ਕੇ।
ਹਾਂ ਸੰਭਾਲ ਕੇ। ਕੋਈ ਜੇ ਆਖਾਂ ਨਾ, ਪਤਾ ਗੱਲ ਕੀ ਆ, ਹੁਣ ਵੀਡੀਓ ਤੇ ਪੈਣ ਲੱਗ ਗਈਆਂ ਇਹਨਾਂ ਵਿਚਾਰੇ ਨੇ। ਇਹ ਇੱਕ ਦਿਨ ਨਾ ਭਾ ਇੱਕ ਨਾ ਅਸੀਂ ਤੋਕੜ ਵੈੜ ਲਿਆਂਦੀ ਕਿਸੇ ਵਪਾਰੀ ਕੋਈ,
ਹੂੰ
ਉਹਨੇ ਵੀ ਦੋ ਤਿੰਨ ਹਜ਼ਾਰ ਮੇਰੇ ਕੋਲ ਲਿਆ ਹੋਊ, ਮੈਂ ਵੀ ਕਿਸੇ ਕੋਲ ਦੋ ਤਿੰਨ ਹਜ਼ਾਰ ਲਿਆ।
ਅੱਛਾ। ਠੀਕ ਹੈ।
ਜਿਹੜਾ ਮੇਰੇ ਕੋਲ ਲੈ ਗਿਆ ਉਹਨੇ ਵੀ ਦੋ ਤਿੰਨ ਹਜ਼ਾਰ ਲਿਆ।
ਹਾਂ, ਠੀਕ ਹੈ।
ਉਹ ਗਾਂਹ ਮੰਨ ਲਓ ਜਿਹੜੀ ਚਲ ਗਈ ਉਹਨੇ ਵੀ ਲਿਆ।
ਠੀਕ ਹੈ।
ਉਹਦੇ 'ਚ ਵੇਖੋ ਵੀ ਰੱਬ ਦੇ ਰੰਗ, ਵਪਾਰੀ ਵਪਾਰੀ ਕੋ ਮੇਰੇ ਸਾਹਮਣੇ ਚੌਂ ਵਪਾਰੀਆਂ ਕੋਲ ਚਲੀ ਗਈ ਉਹ।
ਵਪਾਰੀ ਵਪਾਰੀ ਕੋ ਲਈ ਗਿਆ, ਚੌਵਾਂ ਕੋ ਜੇ ਦੋ ਦੋ ਹਜ਼ਾਰ ਵੀ ਲਿਆ ਹੋਵੇ ਤੇ ਛੇ ਹਜ਼ਾਰ ਇਹ ਤੇ ਤਿੰਨ ਹਜ਼ਾਰ ਕਿਰਾਇਆ ਗੱਡੀ ਦਾ।
ਹਾਂ, ਇਹ ਸੋਚੋ ਪਹਿਲੇ ਨੇ ਕਿੰਨੇ ਦੀ ਲਈ ਹੋਊ, ਦੋ ਦੋ ਹਜ਼ਾਰ ਕੋਈ ਸੰਭਾਲ ਦੇ ਸਿਰ ਤੇ ਆ।
ਜੀ ਠੀਕ ਹੈ। ਉਹ ਤੇ ਆਪੋ ਆਪਣੀ ਸੰਭਾਲ ਦੇ ਸਿਰ ਤੇ ਜਾਂ ਵੇਚ ਹੋ ਗਈ ਅਗਲੇ ਦੀ, ਹਨਾ।
ਤੇ ਹੁਣ ਮੈਂ ਨਾ ਇੱਕ ਨਿੱਕੀਆਂ ਨਿੱਕੀਆਂ ਚੀਜ਼ਾਂ ਵਾ, ਇਹ ਹੁੰਦੇ ਕਰਮ, ਚੌਕਰ ਤੋਂ ਲੈ ਕੇ ਵੰਡ, ਮੈਡੀਕਲ, ਜੇ ਕੋਈ ਭੈਣ ਭਰਾ ਕੈਲਸ਼ੀਅਮ ਪਾਉਂਦਾ ਇਹਨਾਂ ਨੂੰ, ਜਾਂ ਇਹਨਾਂ ਨੂੰ ਮੰਨ ਲਓ ਤੇਲ ਪਾਉਂਦਾ, ਜਾਂ ਕੋਈ ਮੰਨ ਲਓ ਵੀ ਦਵਾਈ ਦਿੰਦਾ, ਕੁਛ ਵੀ ਲਾ ਲਓ, ਰੱਸਿਆਂ ਵਾਲਿਆਂ ਨੂੰ, ਛੋਟੇ ਹਾਥੀਆਂ ਵਾਲਿਆਂ ਨੂੰ, ਪੰਪਾਂ ਵਾਲਿਆਂ ਨੂੰ, ਕੰਮ ਡੰਗਰਾਂ ਦਾ ਜੇ ਸੋਚ ਕੇ ਵੇਖੀਏ, ਹੁਣ ਪੰਪ ਵਾਲਾ ਤਾਂ ਕਹਿੰਦਾ ਹੋਣਾ ਮੈਂ ਮਾਲਕ ਆ, ਡੰਗਰਾਂ ਵਾਲੇ ਤੇ ਕੌਣ ਆ, ਪੈਟਰੋਲ ਪਾਉਣਾ, ਡੀਜ਼ਲ ਪਾਉਣਾ, ਜੇ ਬਰੀਕੀ ਵੱਲ ਵੇਖੀਏ ਸਾਰਿਆਂ ਦੇ ਇਹ ਜਿਹੜਾ ਧੰਦਾ ਨਾ ਕਿਸੇ ਦਾ ਵੀ ਨਾਲ ਹੀ ਚੱਲਦਾ।
ਹੂੰ। ਰੱਸਿਆਂ ਵਾਲੇ ਹੋ ਗਏ ਹੈਂ ਜੀ। ਪੈਟਰੋ ਪੈਟਰੋਲ ਪਾਉਣਾ, ਜਾਣਾ ਮੋਟਰਸਾਈਕਲ ਤੇ, ਇੱਕ ਦੂਜੇ ਦੇ ਨਾਲ ਹੀ ਚੱਲਦਾ ਵਾ। ਹਾਂ,
ਕਈ ਵਾਰ ਬੰਦੇ ਸੋਚ ਲੈਂਦੇ ਆ ਵੀ ਮੈਨੂੰ ਇਹਦੀ ਕਿਹੜੀ ਲੋੜ ਆ, ਕੱਲਾ ਕੋਈ ਨਹੀਂ ਵੱਡਾ।
ਕੱਲਾ ਕੋਈ ਨਹੀਂ ਵੱਡਾ, ਸਾਡਾ ਕੰਮ ਵੀ ਤੁਹਾਡਾ ਕਰਕੇ ਚੱਲਦਾ, ਤੁਸੀਂ ਡੰਗਰ ਲਿਆਉਣੇ ਆ ਤਾਂ ਅਸੀਂ ਦਿਖਾਉਣੇ ਆ।
ਹਾਂ, ਇਹ ਇਹ ਰਲ ਮਿਲ ਕੇ ਆ, ਜੇ ਤੁਹਾਨੂੰ ਫਾਇਦਾ ਤੇ ਜੇ ਸਾਨੂੰ ਵੀ ਫਾਇਦਾ, ਇਹ ਰਲ ਮਿਲ ਕੇ ਆ।
ਜੀ ਜੀ ਜੀ
ਕਈ ਵਾਰ ਬੰਦਾ ਸੋਚਦਾ ਵੀ ਉਹਦੇ ਗਿਆ ਕੰਮ ਚੱਲਦੇ ਰਹਿੰਦੇ ਆ, ਇਹ ਨਹੀਂ ਹੁੰਦਾ ਵੀ ਕਿਸੇ ਦੇ ਗਿਆ ਕੰਮ ਨਹੀਂ ਚੱਲਣੇ, ਚੱਲੀ ਜਾਂਦੇ ਕੰਮ ਸਾਰਿਆਂ ਦੇ ਚੱਲਦਾ, ਥੋੜਾ ਜਿਹਾ ਔਖਾ ਚੱਲ ਜੂ ਜੇ ਤੁਹਾਡੇ ਕਰਕੇ।
ਜੀ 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 ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ। ਥੋੜਾ ਥੋੜਾ ਚਿਰ ਕਮੀ ਮਹਿਸੂਸ ਹੁੰਦੀ ਆ।
ਹਾਂ, ਕਿਸੇ ਦੇ ਵੀ ਥੋੜਾ ਟਾਈਮ ਕਮੀ ਮਹਿਸੂਸ ਹੁੰਦੀ ਆ, ਕੁਝ ਟਾਈਮ ਪਾ ਕੇ ਆਪੇ ਹੌਲੀ ਹੌਲੀ ਮੰਨ ਲਓ ਬੰਦੇ ਨੂੰ ਠੋਕਰਾਂ ਖਾ ਕੇ, ਤੇ ਜਿਹੜਾ ਟਾਈਮ ਅੱਜ ਬੰਦਾ ਠੋਕਰਾਂ ਖਾ ਕੇ ਕਿਤੇ ਉਹਨੇ ਇਸ ਟਾਈਮ ਮੰਨ ਲਓ ਵੀ ਕੋਈ ਕੰਮ ਵਧੀਆ ਕਰਨ ਡਿਆ ਨਾ, ਕੀ ਪਤਾ ਕਿੰਨੇ ਕੁ ਘਾਟੇ ਖਾਦੇ ਆ ਜ਼ਿੰਦਗੀ 'ਚ।
ਜੀ ਜੀ ਠੀਕ ਆ।
ਤੇ ਬਾਕੀ ਇਹੋ ਪਹੂ ਆ ਤੇ ਇੱਕ ਟਰੈਕਟਰ ਆਪਾਂ ਸੇਲ ਕਰਨਾ ਵਾ, ਤੇ ਟਰੈਕਟਰ ਵੀ ਸਾਫ ਸੁਥਰਾ ਵਾ, ਸਾਰਾ ਹੀ ਸੋਹਣਾ ਵਾ, ਪਿਛਲੇ ਟਾਇਰ ਅੱਧੇ ਆ ਗੁੱਡੀਅਰ ਕੰਪਨੀ ਦੇ, ਤੇ ਅਗਲੇ ਅੱਸੀ ਲਾ ਲੇ, ਕੋਈ ਨੱਬੇ ਲਾ ਲੇ, ਤੇ ਬਾਕੀ ਲੱਥਾ ਰੰਗ ਵੀਰ ਵਿਖਾ ਦੇ, ਆ ਸ਼ੋਸ਼ਾ ਤੋਂ ਰੰਗ ਲੱਥਾ ਵਾ ਆ ਚੀਜ਼ਾਂ ਤੋਂ, ਬੰਪਰ ਵੱਡਾ ਲੱਗਾ ਵਾ।
ਟਰੈਕਟਰ ਦੀ ਦਿਖਾ ਦੇ ਅੱਜ, ਸਾਰਾ ਹੀ ਸੋਹਣਾ ਵਾ। ਹਾਂਜੀ ਹਾਂਜੀ ਜੀ। ਠੀਕ ਹੈ। ਅੱਛਾ, ਹਾਂਜੀ। ਸੋਹਣਾ ਟਰੈਕਟਰ, ਸਾਰੇ ਬੰਨੇ ਸੋਹਣਾ ਜੀ, ਕੋਈ ਕਮੀ ਨਹੀਂ ਗੀ। ਨੰਬਰ ਕਿੱਥੇ ਦਾ ਜੀ ਇਹਦਾ?
ਨੰਬਰ ਗੁਰਦਾਸਪੁਰ ਦਾ ਵੀਰੇ,
ਠੀਕ ਆ।
ਠੀਕ ਆ।
ਇੰਜਣ ਉਂਜਣ ਖੁੱਲਾ ਕਿ ਨਹੀਂ?
ਨਹੀਂ ਵੀਰੇ, ਇੰਜਣ ਨਹੀਂ ਖੁੱਲਾ।
ਠੀਕ ਆ।
ਹਾਂ, ਇੰਜਣ ਨਹੀਂ ਵੀਰੇ ਖੁੱਲਾ, ਇੰਜਣ ਨਾਲ ਦਾ ਵਾ, ਟਾਇਰ ਟੈਬਟ ਕਵਰ ਨਹੀਂ ਖੁੱਲਾ।
ਠੀਕ ਹੈ। ਠੀਕ ਹੈ।
ਵੀਰ ਇੱਥੇ ਆ ਜੇ ਕੋਈ ਵੀ ਇਹ ਕਹਦੇ ਇੰਜਣ ਖੁੱਲਾ ਵਾ, ਦਸ ਹਜ਼ਾਰ ਰੁਪਈਆ ਨਾਮ ਲੈ ਜੇ
ਠੀਕ ਹੈ।
ਸੌਦੇ ਤੋਂ ਬਿਨਾਂ ਹੀ।
ਠੀਕ ਹੈ।
ਕਈ ਵਾਰ ਵੀਰ ਕੋਈ ਆਖ ਦਿੰਦੇ ਨਹੀਂ ਆਹ ਗੱਲ ਹੋ ਨਹੀਂ ਸਕਦੀ, ਇੰਜਣ ਦਾ ਟੈਪਟ ਕਵਰ ਵੀ ਵੀਰ ਖੁੱਲੇ।
ਠੀਕ ਹੈ।
ਠੀਕ ਆ, ਚਲਾ ਕੇ ਚੈੱਕ ਕਰਕੇ ਕਿਤੋਂ ਜਦੋਂ ਆਪਾਂ ਤੀਹ ਪੈਂਤੀ ਕਿਲੋਮੀਟਰ ਚਾਲੀ ਮੀਟਰ ਤੋਂ ਲੈ ਆਉਂਦੇ ਨਾ ਟਰੈਕਟਰ, ਲੀਕਿੰਗ ਦੱਸ ਦਿੰਦਾ ਕਿੱਥੋਂ ਕਿੱਥੋਂ ਲੀਕਿੰਗ ਆ।
ਜੀ। ਜੀ।
ਇੰਨਾ ਕੁ ਮੰਨ ਲਓ ਤਜਰਬਾ ਵਾ ਸਾਨੂੰ ਵੀ। ਕਈ ਵਾਰ ਵੀਰ ਕਈ ਆਖ ਦਿੰਦੇ ਵਾਹਿਆਂ ਵਾਹਿਆਂ ਵੀ ਮੰਨ ਲਓ ਵੀ ਕਈ ਜਿੱਥੋਂ ਲੀਕ ਹੋਣ ਵਾਲਾ ਹੁੰਦਾ ਨਾ।
ਹੂੰ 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 ਹੂੰ।
ਤੇ ਬਾਕੀ ਕੋਈ ਵੀ ਆ ਵਪਾਰੀ ਭਰਾ ਵਾ, ਉਹ ਟਰੈਕਟਰ ਸੋਚ ਸਮਝ ਕੇ ਲੈਂਦਾ ਟਰੈਕਟਰ, ਇਹ ਥੋੜਾ ਉਹ ਲੈਂਦਾ ਵੀ ਉਹਨੇ ਵੀ ਡੱਕਣਾ ਹੁੰਦਾ ਵਾ।
ਜੀ। ਹਾਂਜੀ।
ਹਾਂ,
ਸੋਹਣਾ ਵਾ ਚਾਰੇ ਪਾਸੇ।
ਸੋਹਣਾ ਵਾ ਜਿੰਨਾ ਵਾ ਵੱਡੀ
ਬਾਕੀ ਸਮਾਨ ਵਾਧੂ ਵੀ ਲੱਗਾ ਇਹਨੂੰ ਨਾਲ ਇਹਦੇ।
ਯੂ ਪੈਪ ਲੱਗਾ ਵਾ, ਪਿੱਛੇ ਵੱਡੀ ਹੁੱਕ ਲੱਗੀ, ਟੌਪ ਲਿੰਕ ਫੱਟੀ ਨਾਲ ਮਿਲੂਗੀ।
ਜੀ। ਠੀਕ ਆ।
ਅੱਧੇ ਟਾਇਰ ਮੰਨ ਲਏ ਕੋਈ, ਕੋਈ ਪੰਤਾਲੀ ਪੈਸੇ ਮੰਨ ਲਏ, ਇਹ ਅਗਲੇ ਦੀ ਆਪੋ ਆਪਣੀ ਸਮਝ ਆ।
ਜੀ। ਠੀਕ ਆ। ਠੀਕ ਆ।
ਹੂੰ ਵੀਰ ਨੇ ਨਾਲ ਦੇ ਹੀ ਟਾਇਰ ਕਿਹਾ ਸੀ ਪਿਛਲੇ।
ਅੱਛਾ।
ਹਾਂ,
ਤੇ
ਨਾਲ ਦੇ ਟਾਇਰ ਕਿਹਾ ਸੀ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਇੰਜਣ ਗੇਅਰ ਦਾ ਲਿਫਟ ਦਾ ਸਾਰਾ ਕੁਝ ਓਕੇ ਆ।
ਅੱਛਾ, ਕਮੀ ਵੀ ਨਹੀਂ ਕੋਈ।
ਟਰੈਕਟਰ ਨੂੰ ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਖੜੇ।
ਤੇ ਕੀ ਇਹਦਾ ਡਿਮਾਂਡ ਕਿੰਨੀ ਕੁ ਕਰਦੇ ਜੀ?
ਡਿਮਾਂਡ ਤੇ ਵੀਰੇ ਦੇਣ ਹੁਣ ਜਿਹੜੇ ਆਉਣ ਡੇ ਨਾ, ਡਿਮਾਂਡ ਤੇ ਜੀ ਕਰਦਾ ਸਾਢੇ ਤਿੰਨ ਕਰ ਲਈਏ।
ਠੀਕ ਆ।
ਤੇ ਬਾਕੀ ਇਹਦੇ ਬਾਰੇ ਇਹ ਦੱਸਣਾ ਵੀ ਭਰਾ ਨੂੰ ਬੇਨਤੀ ਆ, ਬਿਆਨਾ ਕੀਤਾ ਵਾ, ਸਾਡਾ ਫੋਨ ਚੁੱਕ ਲੇ, ਸਾਡੇ ਕੋਲ ਆ ਕੇ ਪੈਸੇ ਲੈ ਜੇ ਭਾਵੇਂ।
ਹੂੰ। ਠੀਕ ਆ। ਅੱਛਾ,
ਜੇ ਫੋਨ ਨਹੀਂ ਚੁੱਕਣਾ ਸਾਨੂੰ ਉਹ ਐਡਾ ਕੋਈ ਚੱਕਰ ਨਹੀਂ ਹੁੰਦਾ। ਮੈਂ ਕਈਆਂ ਬੰਦਿਆਂ ਨੂੰ ਟਾਈਮ ਦਿੱਤਾ ਸੀ, ਫੇਰ ਵੀ ਲੈ ਜੇ ਬਿਆਨਾ, ਆਪਣੀ ਮਜਬੂਰੀ ਦੱਸ ਦੇ ਵੀਡੀਓ 'ਚ ਕਹਿਣ ਫੋਨ ਚੁੱਕ ਕੇ ਮਜਬੂਰੀ ਦੱਸ ਦੇ, ਆਪਣੇ ਪੈਸੇ ਲੈ ਜੇ।
ਟਾਈਮ ਦਿੱਤਾ ਹੋਣਾ ਤੁਸੀਂ ਉਹਨੂੰ। ਠੀਕ ਆ।
ਕਈ ਵਾਰ ਉਹ ਇੱਕ ਫਿਲਮ ਵੇਖੀ ਸੀ, ਉਹ ਉਹ ਵਿਆਜੀ ਪੈਸੇ ਦਿੰਦਾ ਹੁੰਦਾ, ਆਂਦਾ ਤੂੰ ਮਾੜਾ ਫੋਨ ਲਾ ਕੇ ਮੈਨੂੰ ਆਪਣੇ ਮਜਬੂਰੀ ਤੇ ਦੱਸ ਦਿੰਦਾ।
ਹੂੰ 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 ਹੂੰ।
ਤੇ ਉਹ ਭਰਾ ਨੂੰ ਬੇਨਤੀ ਆ ਵੀ ਮੰਨ ਲਓ ਵੀ ਨਹੀਂ ਟਰੈਕਟਰ ਚ ਕਈ ਵਾਰ ਘਰਾਂ 'ਚ ਮਜਬੂਰੀਆਂ ਹੁੰਦੀਆਂ, ਸਾਨੂੰ ਪੈਸਿਆਂ ਦਾ ਕੋਈ ਚੱਕਰ ਨਹੀਂ, ਆਪਣਾ ਬਿਆਨਾ ਹੀ ਲੈ ਜੇ।
ਠੀਕ ਆ।
ਹਾਂ, ਫੋਨ ਲਾ ਲਿਓ, ਸਾਡਾ ਫੋਨ ਚੁੱਕਦਾ ਵੀ ਨਹੀਂ, ਆਪਣੀ ਮਜਬੂਰੀ ਦੱਸ ਦਿੰਦਾ।
ਫੋਨ ਲਾ ਲਏ ਆਪਣਾ।
ਹਾਂ,
ਹਾਂ, ਤੁਸੀਂ ਤਾਂ ਹੋ ਸਕਦਾ ਉਹਦਾ ਕਰਕੇ ਜਵਾਬ ਵੀ ਦਿੱਤਾ ਹੋਵੇ ਕੋਈ।
ਜਵਾਬ ਵੀ ਦਿੱਤਾ। ਪਤਾ ਗੱਲ ਕੀ ਹੁੰਦੀ ਆ ਵੀ ਕਈ ਵਾਰ ਸੌ ਗੱਲਾਂ ਘਰਾਂ 'ਚ ਹੋ ਜਾਂਦੀਆਂ, ਤੇ ਭਰਾ ਨੂੰ ਇਹ ਕੋਈ ਮਜਬੂਰੀ ਪੈ ਗਈ ਆ, ਫੋਨ ਚੁੱਕ ਕੇ ਸਾਡਾ ਮੱਲਾ ਹਾਂ ਨਾ ਦੇ ਦਿੰਦਾ।
ਹਾਂਜੀ। ਜੀ ਜੀ ਜੀ।
ਵੀ ਆਪਾਂ ਨੂੰ ਐਡਾ ਕੋਈ ਚੱਕਰ ਨਹੀਂ ਆ ਵੀ ਇਹ ਹੁੰਦਾ ਵੀ ਪੰਜ ਸੱਤ ਹਜ਼ਾਰ ਨਾ ਦੋ ਤਿੰਨ ਹਜ਼ਾਰ ਨਾ ਜਾਂ ਕੋਈ ਐਡਾ ਫਰਕ ਨਹੀਂ।
ਇਹ ਤਾਂ ਤੁਹਾਡਾ ਤੇ ਵਿਕ ਜਾਣਾ ਜੀ।
ਕਿਸੇ ਬੰਦੇ ਨੇ ਇੱਕ ਗੱਲ ਕਹੀ ਸੀ ਵੀ ਜੇ ਪੰਜ ਸੱਤ ਹਜ਼ਾਰ ਕਿਸੇ ਦਾ ਲੈ ਵੀ ਲਈਏ ਤਾਂ ਉਹਨਾਂ ਆਪਾਂ ਰਾਜੇ ਤੇ ਬਣ ਨਹੀਂ ਜਾਣਾ।
ਜੀ ਜੀ ਜੀ, ਇਦਾਂ ਹੀ ਇਦਾਂ ਹੀ।
ਜਦੋਂ ਆਪਾਂ ਰਾਜੇ ਪਹਿਲਾਂ ਨਹੀਂ ਤੇ ਫੇਰ ਪੰਜ ਸੱਤ ਹਜ਼ਾਰ ਨਾਲ ਕਿਹੜਾ ਰਾਜਾ, ਉਹ ਕੁਝ ਰਹਿਣਾ ਵਾ।
ਰਹਿਣਾ ਉਹ ਕੁਝ ਹੀ ਆ। ਠੀਕ ਹੈ।
ਲੱਖਾਂ ਨਾਲ ਵੀ ਕਮਾਏ ਆ ਬਾਹਰ, ਰਹੇ ਉਹ ਵੀ ਨਹੀਂ ਇਸ ਟਾਈਮ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਟਰੈਕਟਰ ਬਾਕੀ ਸਾਫ ਸੁਥਰਾ ਵਾ।
ਠੀਕ ਹੈ ਜੀ। ਦੱਸੋ ਕਿੰਨਾ ਕੁ ਕਰਨਾ ਫੇਰ ਇਹਦਾ ਮੁੱਲ?
ਮੁੱਲ ਵੀਰੇ ਆਪਾਂ ਇਸ ਟਾਈਮ ਕਰਾਂਗੇ ਤਿੰਨ ਚਾਲੀ।
ਠੀਕ ਆ।
ਹਾਂ, ਤਿੰਨ ਚਾਲੀ ਚੋਂ ਵੀ ਆਪਾਂ ਪੰਜ ਛੱਡ ਦਾਂਗੇ। ਉਹ ਫੋਨ ਲਾਵੇ ਜਿਹਨੇ ਟਰੈਕਟਰ ਲੈਣਾ।
ਜੀ।
ਹਾਂ,
ਤੇ ਜਿਹਨੇ ਲੈਣਾ ਉਹ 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 ਆਪਣੇ ਪਰਿਵਾਰ ਦਾ ਇੱਕ ਅੱਧਾ ਬੰਦਾ ਲੈ ਆਵੇ, ਜਦੋਂ ਚਾਰ ਪੰਜ ਜਾਣੇ ਲੈ ਆਉਂਦੇ ਨਾ, ਉਦੋਂ ਸਲਾਹਾਂ ਹੋਰ ਹੋ ਜਾਂਦੀ ਹੈ।
ਲੈਣਾ ਟਾਈਮ ਕੱਢ ਕੇ ਆਵੇ, ਲੈ ਆਵੇ। ਪਤਾ ਗੱਲ ਕੀ ਆ, ਜਦੋਂ ਆਪਾਂ ਸਾਰੇ ਰਿਸ਼ਤੇਦਾਰ ਵੀ ਇਕੱਠੇ ਕਰਦੇ ਆ ਨਾ, ਉਦੋਂ ਵੀ ਨਹੀਂ ਰਿਸ਼ਤੇਦਾਰ ਕਹਿੰਦਾ ਨਾ ਮੇਰੀ ਚੱਲੇ, ਦੂਜਾ ਕਹਿੰਦਾ ਨਾ ਅੱਠ ਸੌ ਪਚਵੰਜਾ ਲੈ ਲਈਏ, ਤੇ ਜਾਂ ਨਾ ਅਰਜਨ ਲੈਣਾ ਵਾ। ਤੇ ਮੈਂ ਤੇ ਆਪਣਾ ਘਰ
ਤੇ ਮੇਰੇ ਆਪਣੀ ਜੇਬ 'ਚ ਮੇਰੇ ਉਨੀ ਕੁ ਮਾਇਆ ਹੁੰਦੀ ਆ ਕਿ।
ਮੇਰੇ ਬਾਕੀ ਪਤਾ ਗੱਲ ਕੀ ਹੁੰਦੀ ਆ ਭੈਣ ਭਰਾਓ, ਜੇ ਕੋਈ ਤੁਹਾਡੇ ਤੇ ਯਕੀਨ ਕਰਦਾ ਨਾ ਮੈਂ ਕੁਝ ਕਹਿਣਾ ਤਾਂ ਨਹੀਂ ਚਾਹੁੰਦਾ, ਚਲਾਕੀਆਂ ਨਾ ਕਰਿਆ ਕਰੋ। ਜੇ ਕਿ ਭੈਣ ਭਰਾ ਦੇ ਨਾਲ ਆਏ ਹੁੰਦੇ ਨਾ, ਤੇ ਚਲਾਕੀਆਂ ਨਾ ਕਰਿਆ ਕਰੋ,
ਜੀ ਜੀ, ਅਗਲੇ ਦੀ ਸਪੋਰਟ ਕਰੋ, ਅਗਲੇ ਨੂੰ ਸਮਝਾਓ ਜਿਹੜੀ ਗੱਲ।
ਸਪੋਰਟ ਕਰਿਆ ਕਰੋ। ਸੋ ਅਗਲੇ ਦੀ ਸਪੋਰਟ ਕਰਕੇ ਸਾਨੂੰ ਮਨਾਇਆ ਕਰੋ ਵੀ ਇੰਨੇ ਦਾ ਬਣਾ ਦੇ।
ਇੱਕ ਬੰਦਾ ਆਇਆ ਸੀ, ਜਿਹੜਾ ਬੰਦਾ ਸਾਨੂੰ ਅੱਜ ਵੀ ਯਾਦ ਆ, ਮੈਸੀ, ਉਹਨੇ ਪੰਜ ਸੌ ਪਚਾਸੀ ਟਰੈਕਟਰ ਲਿਆ ਸੀ ਤੇ ਉਹ ਬੰਦਾ ਅੱਜ ਵੀ ਵੀਰ ਸਾਨੂੰ ਮਿਲਿਆ। ਉਹਦੇ ਨਾਲ ਇੱਕ ਬੰਦਾ ਆਇਆ, ਉਹਦਾ ਮੇਰੇ ਕੋਲ ਪੈਸੇ ਹੈ ਨਹੀਂ, ਤੇ ਉਹਦੇ ਨਾਲ ਦੇ ਬੰਦੇ ਨੇ ਉਸੇ ਵੇਲੇ ਪੈਸੇ ਪਾਤੇ।
ਉਹਨੇ ਉਸੇ ਵੇਲੇ ਅਕਾਊਂਟ 'ਚ ਪਾ ਦਿੱਤੇ ਤੇ ਮੈਂ ਉਹਨੂੰ ਕਿਹਾ ਵੀ ਇਹੋ ਜਿਹੇ ਯਾਰ ਜਿਹੜੇ ਆ ਪੈਸੇ ਮੰਨ ਲਓ ਵੀ ਮੰਨ ਲਓ ਵੀ ਕਿਸਮਤ ਵਾਲੇ ਨੂੰ ਮਿਲਦੇ ਆ।
ਉਹ ਬੰਦਾ ਕੈਨੇਡਾ ਬੈਠਾ ਹੁਣ।
ਉਹ ਬੰਦਾ ਕੈਨੇਡਾ ਬੈਠਾ ਵਾ। ਪਤਾ ਗੱਲ ਕੀ ਹੁੰਦੀ ਆ, ਕਈ ਵਾਰਾਂ ਇਹ ਹੁੰਦਾ ਵੀ ਦਿਲ ਦਾ ਬੰਦਾ ਅਮੀਰ ਹੁੰਦਾ ਵਾ, ਕਈ ਇਹ ਦਿਲ ਦੇ ਹੈ ਨਹੀਂ ਆ।
ਜੀ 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 ਜੀ, ਬਿਲਕੁਲ।
ਤੇ ਇਹ ਕਰਕੇ ਜੇ ਕੋਈ ਯਕੀਨ ਕਰਕੇ ਆਪਾਂ ਨੂੰ ਕੋਈ ਵੀ ਚੀਜ਼ ਹੈ ਨਾ ਖਰੀਦਣ ਲਿਆਉਂਦਾ, ਅਸੀਂ ਜੇ ਕਿਸੇ ਦੇ ਨਾਲ ਚੱਲ ਜਾਈਏ ਤੇ ਸਾਨੂੰ ਹੁੰਦਾ ਵੀ ਯਾਰ ਅਗਲੇ ਨੂੰ ਸਹੀ ਸਲਾਹ ਜਿੰਨੀ ਕਿ ਸਾਡੀ ਪਹੁੰਚ ਆ, ਅਸੀਂ ਗਲਤ ਨੂੰ ਗਲਤ ਕਹਿ ਦਿੰਨੇ ਆ।
ਜੇ ਸਾਨੂੰ ਗਲਤ ਲੱਗੇ ਤਾਂ ਗਲਤ ਨੂੰ ਗਲਤ ਕਹਿ ਦੇਣਾ ਆਪਾਂ।
ਸਾਡੇ 'ਚ ਮੰਨ ਲਓ ਇਹ ਕਮੀ ਨਹੀਂ ਹੈਗੀ ਆ ਵੀ ਕਈ ਵਾਰ ਅਗਲਾ ਕਹਿੰਦਾ ਤੁਹਾਡਾ ਕੀ ਜਾਂਦਾ ਇਹਦੇ 'ਚ, ਤੇ ਜ਼ਮੀਰ ਨਹੀਂ ਮਰਦਾ। ਜੇ ਪੈਸੇ ਅਗਲੇ ਪੈਸੇ ਵੀ ਦਿੰਦੇ ਤੇ ਤਾਂ ਵੀ ਨਹੀਂ ਜ਼ਮੀਰ ਮਰਦਾ, ਪਤਾ ਨਹੀਂ ਕੀ ਚੱਕਰ ਆ ਵੀ ਕਈ ਵਾਰਾਂ ਜ਼ਮੀਰ ਪਤਾ ਨਹੀਂ ਆਉਣ ਵਾਲੇ ਟਾਈਮ 'ਚ ਮਰ ਵੀ ਜਾਵੇ, ਕੋਈ ਪਤਾ ਨਹੀਂ ਦਾ, ਪੈਸੇ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਆ।
ਠੀਕ
ਜਿਹੜਾ ਜ਼ਮੀਰ ਆ ਨਾ, ਕਈ ਵਾਰਾਂ ਪੈ ਅਗਲੇ ਪੈਸੇ ਵੀ ਦਿੰਦੇ ਤੇ ਤਾਂ ਵੀ ਨਹੀਂ ਮਰਦਾ,
ਜੀ ਜੀ, ਤਾਂ ਵੀ ਅਗਲੇ ਨੂੰ ਗਲਤ ਕਹਿ ਦਿੰਦਾ।
ਤਾਂ ਵੀ ਅਗਲੇ ਨੂੰ ਅਗਲੇ ਕਈ ਵਾਰਾਂ ਸਾਨੂੰ ਕੋਈ ਪੈਸੇ ਵੀ ਇਹ ਚੀਜ਼ ਤੇ ਮੰਨ ਲਓ ਦਿੰਦਾ ਵੀ ਤੂੰ ਆਹ ਚੀਜ਼ ਕਹਿ ਦੇ, ਤੇ ਨਹੀਂ ਕਿਹਾ ਜਾਂਦਾ। ਬਾਕੀ ਇਹ ਵੀ ਗੱਲ ਆ ਵੀ ਕਈ ਵਾਰਾਂ ਇਹ ਗੱਲ ਤਾਂ ਕਹੀਏ ਵੀ ਕਈ ਵਾਰਾਂ ਭੈਣ ਭਰਾ ਨਾਲ ਆਏ ਜਾਂਦੇ ਤੇ ਉਹ ਵੀ ਚਲਾਕੀ ਕਰਦੇ ਆ, ਤੇ ਚਲਾਕੀ ਨਾ ਕਰਿਆ ਕਰੋ।
ਹੂੰ ਹੂੰ ਹੂੰ
ਸਾਨੂੰ ਪਿੱਛੇ ਜੇ ਤਿੰਨ ਕੁ ਮਹੀਨੇ ਹੋ ਗਏ ਵੀ ਉਦੋਂ ਕਿਸੇ ਬੰਦੇ ਨੇ ਨਾਲ ਆਏ ਨੇ ਚਲਾਕੀ ਕੀਤੀ ਤਾਂ ਕਰਨਾ ਵੀ ਸਾਡਾ ਗੱਲ ਹੋਈ ਸੌਦਾ ਹੀ ਨਹੀਂ ਕਰਨਾ, ਕਿਉਂਕਿ ਅਸੀਂ ਵੇਖ ਲੈਨੇ ਵੀ ਅਗਲਾ ਪਤਾ ਨਹੀਂ ਕਿੱਦਾਂ ਪੈਸੇ ਕਿਹੜੇ ਰਿਸ਼ਤੇਦਾਰ ਕੋ ਫੜੇ ਇਹਨੇ, ਕਿੱਦਾਂ ਕਿੱਦਾਂ ਕੀਤੇ ਹੁੰਦੇ।
ਜੀ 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 ਜੀ।
ਤੇ ਇਹੋ ਬੇਨਤੀ ਆ, ਟਰੈਕਟਰ ਸਾਫ ਸੁਥਰਾ ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਆਪਾਂ ਲਿਆਂਦਾ ਵਾ,
ਤਸੱਲੀ ਕਰੇ, ਤਸੱਲੀ ਉਹਨੂੰ ਕਰਾਉਣੀ ਆ ਜਿਹਨੇ ਬਿਆਨਾ ਦਿੱਤਾ, ਬਿਆਨਾ ਲੈ ਕੇ।
ਬਿਆਨਾ ਦਿੱਤਾ, ਬਿਆਨਾ ਲੈ ਕੇ ਉਦਾਂ ਕੋਈ ਤਸੱਲੀ ਨਹੀਂ ਜੇ ਵੀਰ। ਤੇ ਨਾ ਨਾ ਵਪਾਰੀ ਭਰਾਵਾਂ ਨੂੰ ਇਹ ਵੀ ਬੇਨਤੀ ਆ ਵੀ ਇੱਕ ਦਿਨ ਸਾਡੇ ਨਾਲ ਕਾਂਡ ਹੋ ਚੱਲਿਆ ਸੀ, ਟਰੈਕਟਰ ਬਾਹਰ ਕੱਢ ਕੇ ਖੁੱਲੇ 'ਚ ਸਾਨੂੰ ਕੋਈ ਬੰਦਾ ਸਾਨੂੰ ਕੀਤਾ ਵੀ ਬੰਦੇ ਮੰਨ ਲਓ ਜਾਣਕਾਰ ਹੁੰਦੇ ਸੀ, ਟਰੈਕਟਰ ਤੇ ਚੜ੍ਹਦਾ ਸਾਨੂੰ ਕੰਧ 'ਚ ਹੀ ਦੇ ਦੇਣ ਲੱਗਾ ਏ।
ਹਾਂ, ਉਦਾਂ ਗਲੀ ਗੁਲੀ ਚਲਾ ਕੇ ਹੱਲਾਂ ਪਾ ਕੇ ਵਾਹੁਣਾ ਹੋਵੇ। ਠੀਕ
ਸਾਡੇ ਘਰੇ ਇਹ ਕੰਮ ਹੋ ਚੁੱਕਾ ਵਾ।
ਠੀਕ ਹੈ
ਅਸੀਂ ਅੱਗੇ ਖਲੋਤੇ, ਮੇਰੇ ਪਿੰਡ ਦਾ ਮੁੰਡਾ ਲਾਲੀ ਆ, ਉਹ ਮੇਰੇ ਨਾਲ ਖਲੋਤਾ ਸੀ। ਜੇ ਇਹ ਗੱਲ ਦਾ ਸ਼ੱਕ ਹੋਵੇ ਪਿੰਡ ਦਿਆਂ ਨੂੰ, ਜੇ ਹੋਵੇ ਇਹ ਗੱਲ ਦਾ, ਉਹ ਵੀ ਨਾਲ ਖਲੋਤਾ, ਟਰੈਕਟਰ ਦੇ ਸਾਹਮਣੇ ਖਲੋਤੇ ਤੇ ਬੰਦਾ ਕੋਈ ਚੜ ਗਿਆ ਟਰੈਕਟਰ ਦੇ ਉੱਤੇ, ਥੋੜਾ ਬੈਕ ਕਰਤਾ, ਗੇਅਰ ਪਾਇਆ ਅਗਲੇ ਨੇ, ਕਲੱਚ ਇੱਕਦਮ ਛੱਡਤਾ, ਜਾਂ ਸਾਨੂੰ ਕੰਧ 'ਚ ਹੀ ਦੇ ਦੇਣ ਲੱਗਾ ਸੀ। ਤੇ ਇਸ ਕਰਕੇ ਵਪਾਰੀਆਂ ਭਰਾਵਾਂ ਨੂੰ ਬੇਨਤੀ ਆ, ਕਈ ਵਾਰਾਂ ਸਾਡੇ ਕੋਲ ਗਲਤੀ ਹੋ ਗਈ, ਜਿਹੜੀ ਗਲਤੀ ਹੋ ਗਈ ਉਹ ਆਪਾਂ ਭੈਣ ਭਰਾਵਾਂ ਅੱਗੇ ਰੱਖ ਦੇਣੀ ਆ।
ਜੀ, ਠੀਕ ਹੈ ਜੀ।
ਹਾਂ, ਤੇ ਬਾਕੀ ਟਰੈਕਟਰ ਸਾਫ ਸੁਥਰਾ ਵਾ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਨਹੀਂ ਆ, ਨੰਬਰ ਗੁਰਦਾਸਪੁਰ ਦਾ।
ਚਲ ਠੀਕ ਹੈ, ਲਾ ਲਿਓ ਵੀਰ ਨੂੰ ਫੋਨ, ਵੀਡੀਓ ਕਰ ਦਿਓ ਸ਼ੇਅਰ।
ਤੇ ਬਾਕੀ ਤੀਹ ਪੈਂਤੀ ਹਜ਼ਾਰ ਦਾ ਤੇ ਸਮਾਨ ਹੀ ਵੱਖਰਾ ਲੱਗਾ ਵਾ। ਹਾਂ, ਇਹ ਚੀਜ਼ਾਂ ਸੋਚ ਕੇ ਫੋਨ ਲਾਇਓ।
ਜੀ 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 ਜੀ, ਠੀਕ ਹੈ ਜੀ, ਧੰਨਵਾਦ ਜੀ।